ਦੇਖੋ, ਅੱਜ ਪੰਜਾਬ ਸਕੂਲ ਸਿੱਖਿਆ ਕ੍ਰਾਂਤੀ ਦੇ ਤਹਿਤ ਪਿੰਡ ਘੁੱਦਾ ਵਿਖੇ ਸਰਕਾਰ ਵੱਲੋਂ, ਤੁਸੀਂ ਸਾਰੇ ਹੀ ਜਾਣਦੇ ਹੋ, ਸਿੱਖਿਆ ਨੂੰ ਲੈ ਕੇ ਸਰਕਾਰ ਬਹੁਤ ਗੰਭੀਰ ਹੈ। ਸੋ ਸਾਡੇ ਸਕੂਲਾਂ ਦਾ ਜਿਹੜਾ ਤਿੰਨ ਸਾਲ ਹੋਏ ਨੇ ਸਰਕਾਰ ਬਣੀ ਨੂੰ, ਔਰ ਲਗਾਤਾਰ ਸਿੱਖਿਆ ਦੇ ਉੱਤੇ ਸਰਕਾਰ, ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਜਿਸ ਚੀਜ਼ ਦੇ ਉੱਤੇ ਪੂਰਾ ਧਿਆਨ ਦੇ ਰਹੇ ਨੇ, ਔਰ ਅੱਜ ਪਿੰਡ ਘੁੱਦਾ ਵਿਖੇ ਮਤਲਬ ਲਗਭਗ ਤਕਰੀਬਨ ਸੱਠ ਲੱਖ ਦੇ ਗਰਾਂਟ ਹੈ ਜਿਹੜੀ ਪਿੰਡ ਘੁੱਦਾ ਦੇ ਪ੍ਰਾਇਮਰੀ ਸਕੂਲ ਤੇ ਆਪਣੇ ਸਮਾਰਟ ਸਕੂਲ ਤੇ ਕਿ ਹੈਗਾ senior secondary senior senior secondary school ਨੂੰ ਆਇਆ ਹੈਗਾ। ਸੋ ਉਸ ਦੇ ਰਿਗਾਰਡਿੰਗ ਚਾਰ ਰੂਮ ਬਣੇ ਨੇ, ਇੱਕ ਲੈਬ ਬਣੀ ਹੈ, ਹੋਰ ਕਾਫੀ ਕੁਛ ਹੋਇਆ ਜੋ ਉਸ ਦੇ ਉਦਘਾਟਨ ਦੇ ਲਈ ਅੱਜ ਇੱਥੇ ਪਹੁੰਚੇ ਹਾਂ।
ਪੁਰੀ ਸਾਹਿਬ, ਕਿਸਾਨਾਂ ਵੱਲੋਂ ਸਵਾਲ ਜਵਾਬ ਵੀ ਕੀਤੇ ਗਏ, ਕਿਵੇਂ ਦੇਖਦੇ ਹੋ ਜੀ?
ਕਿਸਾਨਾਂ ਦੇ ਦੇਖੋ ਜਿਹੜੇ ਕੋਈ ਸਵਾਲ ਸੀਗੇ, ਉਹਨਾਂ ਦੇ ਸਵਾਲ ਹੈ ਜਿਹੜੇ ਸਵਾਲਾਂ ਦੇ ਜਵਾਬ ਉਹਨਾਂ ਦੇ ਦਿੱਤੇ ਨੇ, ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਰੱਖੀਆਂ ਹੈਗੀਆਂ ਉਹਨਾਂ ਦੇ ਪ੍ਰੋਪਰ ਜਵਾਬ ਦਿੱਤੇ ਨੇ ਔਰ ਸੰਤੁਸ਼ਟ ਨੇ ਜੀ ਉਹ।
ਕੀ ਕਹਿਣਾ ਚਾਹੋਗੇ, ਕੋਈ ਅਪੀਲ ਕੀ ਕਰਨੀ ਚਾਹੋਗੇ?
ਅਪੀਲ ਇਹੀ ਹੈ, ਮੈਂ ਤਾਂ ਇਹੀ ਗੱਲ ਕਹੂੰਗਾ, ਦੇਖੋ ਗੱਲ ਆਪਾਂ ਸਿੱਖਿਆ ਦੀ ਕਰਦੇ ਹਾਂ ਔਰ ਮੇਰੀ ਬੇਨਤੀ ਇਹ ਹੈ, ਚਾਹੇ ਉਹ ਮਾਪੇ ਨੇ, ਚਾਹੇ ਉਹ ਪਿੰਡ ਦੇ ਸਰਪੰਚ ਨੇ, ਪਿੰਡ ਦੀ ਪੰਚਾਇਤ ਆ, ਸਾਰਿਆਂ ਨੂੰ ਅਪੀਲ ਇਹੀ ਹੈ ਵੀ ਸਰਕਾਰੀ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸੁਧਾਰ ਹੋਏ ਨੇ। ਮਤਲਬ ਚੰਗੇ ਜਿਹੇ ਕਲਾਸਰੂਮ ਬਣ ਰਹੇ ਨੇ ਜਿਹਦੇ ਵਿੱਚ ਐਲ ਈ ਡੀ ਪੈਨਲ, ਪ੍ਰੋਜੈਕਟਰ ਲੱਗੇ ਨੇ, ਚੰਗੀਆਂ ਲੈਬਸ ਬਣ ਰਹੀਆਂ ਨੇ ਔਰ ਵਿੱਦਿਆ ਦਾ ਮਤਲਬ ਬਹੁਤ ਉਹ ਜਿਹੜਾ ਮੰਨ ਲਓ ਸੁਧਾਰ ਹੈ ਸਰਕਾਰ ਕਰ ਰਹੀ ਹੈ। ਔਰ ਮੈਂ ਸਾਰੇ ਹੀ ਬੇਨਤੀ ਕਰੂੰ ਵੀ ਆਸੇ-ਪਾਸੇ ਜਿੰਨੇ ਵੀ ਕੋਈ ਪ੍ਰਾਈਵੇਟ ਸਕੂਲ ਆਪਾਂ ਦੇਖਦੇ ਹਾਂ, ਮਤਲਬ ਸਕੂਲਾਂ ਦੇ ਵਿੱਚ ਸਿਰਫ ਇੱਕ ਉਹ ਵਪਾਰ ਦੇ ਤੌਰ 'ਤੇ ਸਕੂਲ ਆਪਣੇ ਚਲਾ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਵਿੱਚ ਜੇ ਹੁਣ ਤੁਹਾਡੇ ਘੁੱਦੇ ਦੇ ਆਸੇ-ਪਾਸੇ ਦੇਖਿਆ ਜਾਵੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਇੱਦਾਂ ਦਾ ਕੋਈ ਪ੍ਰਾਈਵੇਟ ਸਕੂਲ ਜਿਨ੍ਹਾਂ ਕੋਲੇ ਐਡਾ ਵੱਡਾ ਇਨਫਰਾਸਟਰਕਚਰ ਬਣਿਆ ਹੋਵੇ। ਮਤਲਬ ਹੁਣ ਇਸ ਸਕੂਲ ਦੇ ਵਿੱਚ ਆਏ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਹੈ ਇੱਥੇ। ਸੋ ਮੈਂ ਮਾਪਿਆਂ ਨੂੰ ਇਹੀ ਗੱਲ ਕਹੂੰਗਾ ਵੀ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਇੱਥੇ ਬੱਚਿਆਂ ਨੂੰ ਤੁਸੀਂ ਆਪਦਾ ਦਾਖਲਾ ਦਿਵਾਓ, ਤਾਂ ਕਿ ਜਿਹਦੇ ਨਾਲ ਤੁਹਾਡਾ ਫਾਈਨੈਂਸ਼ੀਅਲੀ ਤੌਰ 'ਤੇ ਜਿਹੜਾ ਤੁਹਾਡਾ ਨੁਕਸਾਨ ਹੁੰਦਾ ਉਸ ਤੋਂ ਵੀ ਬਚਿਆ ਜਾ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।